ਹਾਂਜੀ, welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਤੇ ਅੱਜ ਦਾ ਜਿਹੜਾ ਬਲੌਗ ਆ ਸਿਰਾ ਹੋਣ ਜਾ ਰਿਹਾ ਜਮਾ।
ਜਮਾ ਐਂਡ।
ਬਾਈ ਹੋਰੀ ਤਿਆਰ ਬਿਆਰ ਤਿਆਰ ਹੋਏ ਬੈਠੇ ਨੇ। ਗਾਣੇ ਬੰਦ ਕਰ ਦੇ ਇੱਕ ਵਾਰ, ਹਾਂ, ਵੀਡੀਓ ਚ ਆਉਣਾ ਨਹੀਂ ਚਾਹੀਦਾ ਕੋਈ ਵੀ ਗਾਣਾ। ਚੱਲੇ ਕਿੱਥੇ ਹੋ ਬਾਈ ਤੁਸੀਂ?
C H D
ਬਈ ਅਸੀਂ ਅਸੀਂ ਚੰਡੀਗੜ੍ਹ
ਸੀ ਐਚ ਡੀ
Chandigarh short film.
ਚੰਡੀਗੜ੍ਹ ਚੱਲੇ ਆ ਹਾਂਜੀ ਪੂਰਾ।
ਫੁੱਲ ਜਾਓ ਬਾਈ। ਹੈ ਕੀ ਕਰਨ ਚੱਲੇ ਹੋ?
ਹਾਂ, ਅਸੀਂ ਕਲੱਬ ਜਾ ਰਹੇ ਹਾਂ
ਕੋਈ
ਸਪੈਸ਼ਲ ਕਲੱਬ ਲਈ ਚੱਲੇ ਹੋ ਤੁਸੀਂ?
ਸਪੈਸ਼ਲ ਜੀ, ਸਪੈਸ਼ਲ।
ਸਪੈਸ਼ਲ ਚੱਲੇ ਜੀ।
ਨਹੀਂ, ਤੁਹਾਨੂੰ ਕੇਰਾ ਵੀ ਨਹੀਂ ਆਇਆ ਵੀ ਗੱਡੀ ਕੌਣ ਚਲਾ ਰਿਹਾ ਅੱਜ?
ਕੋਈ ਨਹੀਂ,
ਹੈ
ਵਾਹ ਬਈ, ਸਾਨੂੰ ਭਰੋਸਾ ਤੇਰੇ ਤੇ ਪੂਰਾ।
ਭਰੋਸਾ ਭਰੋਸਾ।
ਭਰੋਸਾ, ਪੂਰਾ ਭਰੋਸਾ।
ਹਾਂ ਯਾਰ, ਤੇਲ ਪਵਾਓ ਪਹਿਲਾਂ ਆਪਾਂ।
ਲੈ ਵੀ ਟੈਂਕੀ ਕਰਾ ਲਓ ਫੁੱਲ, ਠੀਕ ਆ, ਫੇਰ ਦੇਖਾਂਗੇ ਕੰਮ।
ਹਾਂ, ਫੁੱਲੇ ਜਮਾ ਜੀ।
ਪਾ ਦੇ ਕੇਰਾ। ਬਸ ਓਕੇ ਸਰ, ਇਹਨੂੰ ਪਾਰਕਿੰਗ ਚਲਾ ਦਿਓ।
ਆਟੋਮੈਟਿਕ ਹੈ ਇਹ।
ਲਓ ਜੀ, ਫੁੱਲ ਕਰ ਦਿਓ ਬਈ ਟੈਂਕੀ।
ਫੁੱਲ ਕਰ ਦੋ।
ਫੁੱਲ ਕਰਾਉਣੇ ਹੋ ਬਈ ਤੁਸੀਂ?
ਜਮਾ ਵੀਰੇ ਫੁੱਲ ਆ, ਫੁੱਲ ਤੋਂ ਬਿਨਾਂ ਕਦੇ ਚੱਲੀ
ਹੈ ਸੋ
ਚਲਾਈ ਨਹੀਂ ਕਦੇ। ਆ ਦੇ ਹੁਣ ਖਾਲੀ ਹੋ ਗਈ, ਹੁਣ ਫੇਰ ਭਰਾ ਦਾਂਗੇ।
ਹਾਂ, ਸਹੀ ਗੱਲ ਹੈ। ਰਿਚ ਫੀਲਿੰਗ ਆ ਰਹੀ ਹੈ ਯਾਰ ਤੁਹਾਡੇ ਨਾਲ ਬਹਿ ਕੇ, ਪਤਾ ਨਹੀਂ ਕੀ ਚੱਕਰ ਹੈ।
ਪੂਰੀ ਪੂਰੀ।
ਘੜੀਆਂ ਕੁੜੀਆਂ ਸਰ ਸੋਨੇ ਦੀਆਂ ਹੀ ਨੇ ਇਹ?
ਮਤਲਬ ਕਿ ਐਚ ਐਮ ਟੀ ਆ।
ਓਕੇ।
ਇਹ ਪੱਚੀ ਹਜ਼ਾਰ ਰੁਪਏ ਦੀ ਘੜੀ ਆ।
ਪੱਚੀ ਹਜ਼ਾਰ ਦੀ ਹੈ ਜੀ ਇਹ? ਲੈ ਕੇ ਕਿਹਨੇ ਦਿੱਤੀ ਤੁਹਾਨੂੰ?
ਇਹ ਆਪਣੀ ਦੀਦੀ ਨੇ ਲੈ ਕੇ।
ਕਿ ਕੌਰੀ ਦੀ ਇਹ ਵਿਆਹ ਵਿਊਹ ਚ ਪਈ ਹੋ ਕੌਰੀ ਨੂੰ?
ਨਾ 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 ਨਾ, ਇਹ ਨਿਊ ਹੈ ਜਮਾ, ਬ੍ਰਾਂਡ ਨਿਊ ਆ।
ਓਕੇ ਜੀ। ਇਹ ਨੇ ਸੁਪੁੱਤਰ ਕਹਿੰਦੇ ਬਿੱਕਰ ਸਿੰਘ ਦੇ,
ਬਿਕਰ ਸਿੰਘ
ਹੂੰ
ਬਿੱਕਰ ਸਿੰਘ ਸਹਾਰਨ ਜੀ ਦੇ ਕਿ ਮਜੀਠੀਏ ਦੇ।
ਮਜੀਠੀਆ ਦੇ।
ਸਹਾ ਨਾ ਨਹੀਂ, ਸਹਾ
ਠੀਕ ਹੈ। ਲੈ ਵੀ ਇਹਨਾਂ ਨਾਲ ਚੱਲਿਆ ਚੰਡੀਗੜ੍ਹ, ਤੇ ਬਣੇ ਰਹੋ ਬਲੌਗ ਦੇ ਨਾਲ, ਦੇਖਦੇ ਆ ਕਿਹੋ ਜਿਹਾ ਮਾਹੌਲ ਬਣਾਉਂਦੇ ਨੇ ਇਹ। ਤਿੰਨੇ ਅੱਜ ਅਸੀਂ, ਚੌਥਾ ਸਾਡੇ ਨਾਲ ਕੋਈ ਬੰਦਾ ਨਹੀਂ ਹੈਗਾ।
ਜਮਾ ਓਕੇ ਕਰਾਂਗੇ, ਬਿਠਾਉਣਾ ਵੀ ਨਹੀਂ ਚੌਥਾ।
ਬਸ ਠੀਕ ਹੈ, ਗੱਡੀ 'ਚ ਤਿੰਨੇ ਜਾਣਗੇ।
ਯਾ
ਟਾਈਮ ਨਾਲੇ ਹਲਕਾ ਉੱਠ ਖੜਾ ਤੁਹਾਡੇ ਬਾਈ। ਹੈ ਕੀ ਹੋ ਰਿਹਾ? ਭੁੱਖ ਲੱਗ ਰਹੀ ਆ? ਖਾਣ ਕੀ ਉਰੇ?
ਲੇਜ ਲੈਣ ਆਇਆ।
ਲੈ ਪੈਟੀਆਂ ਭਾਲਦੇ ਨੇ ਉਰੇ ਆ ਕੇ। ਹੋਰ ਬਾਈ ਜੀ?
ਉਹ ਵਧੀਆ ਵਧੀਆ।
ਉਹ ਆਹੀ ਗੰਦ ਮੰਦ ਖਾਈ ਜਾਂਦੇ ਸਾਰੀ ਦਿਹਾੜੀ ਯਾਰ।
ਓਏ ਓਏ ਓਏ, ਉਹ ਕੁਰਕੁਰੇ ਚੱਕਾ ਦਾ ਬੇਕਾਰ ਫਲੇਵਰ ਆ। ਅਰੇ ਲੇਜ ਉਹ ਵੀ ਪੀ ਪੀਵਾਂਗੇ।
ਮਿਲਕ ਬਦਾਮ ਲੈ ਲਓ ਤੁਸੀਂ ਉਰੋਂ ਇੱਕ ਇੱਕ, ਉਹ ਚੱਕ ਕੱਢ ਕੇ ਲਿਆ ਉੱਥੋਂ।
ਉਹ ਲੇਜਾਂ ਨੂੰ ਤਾਂ ਕੁਰਕੁਰੇ ਢਿੱਡ ਭਰਨਗੇ।
ਉਹ ਨਹੀਂ,
ਹਾਂ, ਉਹ ਕੀ ਉਹ ਗੰਦ ਮੰਦ ਖਾਈ ਨੇ ਹਜੇ ਵੀ ਓਏ। ਪਿੰਡ ਨਹੀਂ ਹੈਗੇ ਤੁਸੀਂ?
ਆ ਆ ਆ ਕਿਉਂ ਚੱਕੇ ਨੇ?
ਮਾੜਾ ਜਿਹਾ ਹੈਲੋ, ਮਾੜਾ ਜਿਹਾ ਸਟੈਂਡਰਡ ਰੱਖਿਓ, ਪਿੰਡ ਨਹੀਂ ਹੈਗੇ ਤੁਸੀਂ, ਚੰਡੀਗੜ੍ਹ ਚੱਲੇ ਹੋ।
ਉਹਨਾਂ ਨੂੰ ਸੂਰ ਨਹੀਂ, ਇਹ ਕਿੱਥੇ ਚੰਡੀਗੜ੍ਹ ਪਿੰਡ ਨਹੀਂ।
ਚੱਕ ਸੌ ਤਾਂ ਇੱਧਰ, ਸੌ ਤਾਂ ਇੱਧਰ ਹੋ ਗਿਆ।
ਚੰਡੀਗੜ੍ਹੋਂ ਮਿਲਦਾ ਨਹੀਂ ਕੁਛ ਇਹ?
ਨਾ।
ਹਾਂ, ਉਰੀ ਚੱਕ ਲਿਆ ਸਾਰਾ ਸਮਾਨ ਕਿ ਖਾ ਜਾਓਗੇ ਉੱਥੇ ਤੱਕ?
ਚੰਡੀਗੜ੍ਹ ਉਰੇ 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 ਖਾ ਕੇ ਉਦੋਂ ਬਾਅਦ ਚੰਡੀਗੜ੍ਹ ਰੀਨਿਊ ਹੋ ਜੂ ਕੰਮ।
ਕੀ ਹੋ ਜੂ?
ਰੀਨਿਊ।
ਅੱਛਾ, ਲੈ ਕਰਾ ਬੇਲਾ।
ਫੁੱਲ ਰਿਚ
ਆਇਓ ਓਏ, ਮੈਂ ਬਾਹਰੇ ਖੜਾ। ਚੰਗਾ, ਸਤਨਾਮ ਵਾਹਿਗੁਰੂ। ਇੱਧਰ ਕਹਿੰਦੇ ਪੁਸ਼ਪਿੰਦਰ ਕਹਿੰਦੇ ਐਮਡੀ ਪਹੁੰਚ ਚੁੱਕਿਆ ਮੇਰੇ ਵੀਰਿਓ। ਅੱਜ ਤਾਂ ਕੁਦਰਤੀ ਮੇਲ ਹੋ ਗਏ ਬਾਈ। ਕਿਵੇਂ ਆ? ਕਿਹਦੇ ਨਾਲ ਆ ਓਏ? ਬਾਈ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਬਾਈ, ਕੀ ਹਾਲ ਨੇ? ਐਨ ਵਧੀਆ। ਪਿੰਡ ਵਾਲੀਆਂ ਹਰਕਤਾਂ ਛੱਡ ਦੋ ਰੇ, ਹੱਥ 'ਚ ਸਮੋਸਾ ਚੱਕੀ ਜਾਂਦਾ। ਓਏ ਕਿੱਧਰ ਮੂੰਹ ਚੱਕਿਆ? ਕਿੱਥੇ? ਇੱਕ ਬੰਦੇ ਦਾ ਬਾਈ ਫੁੱਲ ਉੱਪਰ ਹੋ ਜਾਂਦਾ ਬਈ, ਭੱਜਾ, ਜ਼ੋਰ ਪੈ ਗਿਆ।
ਜ਼ੋਰ ਪੈ ਗਿਆ।
ਫੇਲਾ ਜਮੀ ਓਏ, ਬਾਹਰ ਅੰਦਰ ਲਿਆਉਣ ਵਾਲਾ ਹੈ ਨਹੀਂ ਹੁੰਦਾ। ਕਹਿੰਦਾ ਜ਼ੋਰ ਪੈ ਗਿਆ ਬਈ, ਉਹ ਪਾ ਗਿਆ ਖਜ਼ਾਨਾ 'ਚ। ਓਏ ਪਾਣੀ ਪੂਣੀ ਦੀ ਬੋਤਲ ਦੇ ਉਹਨੂੰ, ਲੈ ਕੇ ਲੈ ਗਿਆ ਪਾਣੀ ਦੀ ਬੋਤਲ ਲੈ ਗਿਆ ਬਈ, ਉਹ ਵਗ ਗਿਆ ਉਧਰ ਗੱਡੀਆਂ 'ਚ।
ਆਏ ਚੱਲੀਏ।
ਚੱਲ ਆਪਾਂ ਚੱਲਦੇ, ਆਪੀ ਆਜੂ ਓਏ।
ਲੈ ਵੀ ਮਿੱਤਰੋ, ਇੱਕੀ ਇੱਕੀ ਲਾਤੀ ਪਾਰਕਿੰਗ 'ਚ ਤੇ ਹੁਣ ਬਾਈ ਹੋਰੀ ਚੱਲੇ ਨੇ ਲੇਕ ਤੇ।
ਹਾਂ।
ਵੀ ਹੁਣ ਸਰ ਚੰਡੀਗੜ੍ਹ 'ਚ ਪਹਿਲਾ ਟ੍ਰਿਪ ਕਹਿੰਦਾ ਲੇਕ ਤੇ ਹੀ ਹੋਵੇ ਹੈ।
ਜਮਾ।
ਯਾਦਗਾਰੀ ਰਹੇ।
ਜਮਾ ਹੀ।
ਪਹਿਲੀ ਵਾਰ ਆਏ ਨੇ ਦੋਨੇ ਮੁੰਡੇ, ਦੇਖ ਸਕਦੇ ਹੋ ਤੁਸੀਂ
ਨਾ ਜੀ
ਨਾ ਮੈਂ ਦੂ ਮੈਂ
ਚੰਡੀਗੜ੍ਹ।
ਨਾ, ਦੋ ਗੇੜਾ।
ਮੈਂ ਦੋ ਤੀਜੀ।
ਉਹ ਪਹਿਲਾਂ ਪਹਿਲਾਂ ਤਾਂ ਤੂੰ ਪਾਸਪੋਰਟ ਬਣਵਾਉਣਾ, ਹੁਣ ਹੁਣ ਇਹ ਭਾਈ ਲੇਕ ਤੇ ਪਹੁੰਚ ਚੁੱਕੇ ਨੇ।
ਨਾ ਨਾ ਬਾਈ, ਮੈਂ ਮੈਂ ਬਾਈ ਤੀਜੀ ਵਾਰੀ ਆਇਆ, ਦੂਜੀ ਵਾਰੀ ਆਇਆ।
ਬਸ ਠੀਕ ਹੈ, ਚੱਲ ਠੀਕ ਆ।
ਆਓ ਖੜੀ ਆ ਬਾਈ ਗੱਡੀ।
ਮੇਰੀ ਗੱਲ ਸੁਣ, ਠੀਕ ਆ, ਊਂ ਨਾ ਕਟਵਾ ਦਿਓ ਕਿਸੇ ਤੋਂ।
ਕਿੱਥੇ ਜਾਣਾ ਜੀ?
ਲੇਕ ਤੇ ਪਹਿਲਾਂ ਇਹ ਦੱਸੋ ਵੀ ਸੋਹਣੇ ਕਰਨਾ ਕੀ ਹੈ ਲੇਕ ਤੇ, ਕਾਹਦਾ ਤੁਹਾਡਾ ਪਰਪਸ ਕੀ ਹੈ ਲੇਕ ਤੇ ਜਾਣ ਦਾ?
ਅਸੀਂ ਬਾਈ ਅਸੀਂ ਅਸੀਂ ਪੈ- ਪੈਡਲ ਵਾਲੀ ਕਿਸ਼ਤੀ ਚਲਾਨੀ ਆ।
ਆਜੋ ਆਜੋ ਆਜੋ, ਉਹੀ ਨਾ ਥੱਲੇ ਆਜੋ ਕਾਸੇ ਦੇ। ਬਹੁਤ ਤੇਜ਼ ਆਉਂਦੇ ਨੇ ਓਏ, ਆਜੋ ਕਰਾਂ।
ਐ ਨਾ ਭੱਜ ਉਰੇ, ਉਰੇ ਨਾ ਭੱਜ ਔਰ ਵਾ ਬਦਮਾਸ਼ੀ ਆ।
ਹੈ
ਪੈਡਲ ਵਾਲੀ ਕਿਸ਼ਤੀ ਚਲਾਉਣੀ ਆ ਜਾਣ ਸਾਰ।
ਪੈਡਲ ਵਾਲੀ 'ਚ ਬੈਠੇਗਾ? ਤੈਰਨਾ ਆਉਂਦਾ ਹੈ? ਹੈਂ?
ਨਹਿਰ ਨਾ ਲਾਉਂਦਾ ਰਿਹਾ ਮੈਂ, ਉਹ ਬੋਤੇ ਤੇ ਬਿਠਿਆ ਓਏ,
ਬਾਦਲੇ ਵਾਲੇ ਚ ਬਹੁਤ ਨਾ ਪੈਸੇ
ਕਿੱਥੇ ਓਏ?
ਬੋਤੇ ਤੇ ਬੈਠੇ
ਉਹ ਬੋਤਾ ਪਤਾ ਕਿਹੜਾ
ਜਸ਼ਨ ਵਾਲਾ।
ਆ? ਬੋਤਾ ਉਹ ਆ ਜੀ ਚ ਮੈਂ ਕਹਿੰਦਾ ਨਹੀਂ ਇੱਕ ਸ਼ਾਟ ਜੇ ਮਹਾ ਬਾਪਾ ਇਹ ਤੇ ਜਾਸ਼ਨ ਨੂੰ ਨਾ ਬਿਠਾਈ, ਜਾਸ਼ਨ ਤੇਰਾ ਬੋਤਾ ਮਾਰ ਦੂ। ਉਹੀ ਬੋਤਾ ਇਹ। ਊੜਾ ਉੱਠ, ਕਿਵੇਂ ਆ ਬਾਬਾ? ਹੈਲੋ ਬੱਚਿਓ, ਬਾਏ। ਉਹ ਦੇਖ ਲੋ, ਇੱਜ਼ਤ ਕਰਦੇ ਨੇ ਭੈਣ ਦੇ ਯਾਰੋ, ਸਿੱਖ ਲੋਕ ਦਾ।
ਬਾਏ ਵੀਰੇ।
ਓਏ
ਤਾਂ ਮਰੇ ਪਿਆ ਚੌਏ ਬਹੁਤਾ ਦਾ।
ਬੋਟਿੰਗ ਬੂਟਿੰਗ ਕਰ ਲਓ ਤੁਸੀਂ, ਲੈ ਲੈਣੇ ਆਰੋਂ ਟਿਕਟਾਂ।
ਰੁਪਈਆ ਪੰਦਰਾਂ ਸੌ ਤੀਹ ਮੰਗਦੇ ਨੇ।
ਨਾ ਉਹ ਬਸ
ਫੇਰ ਜਮੀ ਮਰੇ ਹੋਏ ਹੋ।
ਦੱਸੀ ਕਰਾਂ।
ਮੈਂ ਕਰਾਂ ਗੂਗਲ ਪੇ ਕਰਾਂ?
ਜਾਂਦੀ ਨਹੀਂ ਅਸੀਂ,
ਚੱਲ ਕਰ ਕਰ।
ਹੈਂ, ਆ ਜਾਓ।
ਜਾਂਦੀ ਨਹੀਂ ਅਸਲ ਵਿੱਚ ਬਈ, ਥੋੜੀਆਂ ਟੱਟੀਆਂ ਲੱਗ ਰਹੀਆਂ ਨੇ, ਜਾਂਦੀ ਆ ਕਈ ਵਾਰੀ।
ਹਾਂ, ਪਾਣੀ ਤੋਂ ਡਰਦੇ ਨੇ ਬਈ। ਆ ਦੇਖ ਲਓ ਸੂਰਮੇ, ਦੇਖੋ ਕਹਿ ਦੂ ਤੁਹਾਨੂੰ ਜੱਟਾਂ ਦੇ ਮੁੰਡੇ ਹੋ ਤੁਸੀਂ ਕੋਈ। ਆ ਬਸ ਆਹੀ ਖਾਣ ਜੋਕਰ ਹੋ ਤੁਸੀਂ, ਆਈਸਕ੍ਰੀਮਾਂ
ਆਹੀ ਖਾਵਾਂਗੇ ਹੋਰ
ਗਲ ਖਰਾਬ ਆ।
ਖਾ ਲਓ। ਚੱਲ ਲੈ ਲਓ ਹੁਣ।
ਜਾ।
ਕਿਆ ਬਾ ਕਹਦੇ ਕਹਿ ਬਈ ਕੁੱਪਾ ਦੀ, ਕਹਦੇ ਕਹਿ ਦੋ ਕੁੱਪੇ ਦੇ ਦੇ ਬਈ।
ਕੁੱਪਾ ਹੈਗਾ ਬਈ ਕੁੱਪਾ। ਕਿਉਂ ਮੱਥਾ ਮਾਰਿਆ?
ਆ ਫੜ ਲੈ ਕੁੱਪੇ ਬਾਈ, ਕਹਿੰਦਾ ਬਈ ਕੁੱਪੇ ਦੇ ਦੇ ਦੋ।
ਕੋਪੇ ਕਿਉਂ ਬਈ?
ਆ ਫੜ ਲੈ।
ਆ ਦੇਖੀ ਬਾਬੇ ਲੈ।
ਓਏ ਬਾਬੇ, ਆ ਪਤਾ ਕਿਵੇਂ ਲੱਗਦਾ? ਜਿਵੇਂ ਕੁੱਤੇ ਨੇ ਨਹੀਂ ਘੁਮਾ ਕੇ ਜਿੱਧਰ ਹੁੰਦਾ ਉੱਪਰ ਜਿਵੇਂ ਉਹੀ ਖਾਈ ਜਾਂਦੇ ਹੋਵੇ।
ਚੁੱਪ। ਆਈਆਂ ਯਾਰ ਅਸੀਂ ਬਈ ਤਾਂ ਪੱਕੇ ਆ।
ਹੈ ਮੇਰੀ ਗੱਲ ਸੁਣੋ, ਬਲੌਗ ਬਣੂ ਇਹ ਵੱਡਾ, ਤਾਂ ਕਰਕੇ ਆਪਾਂ ਦੋ ਪਾਰਟਾਂ 'ਚ ਰੱਖਾਂਗੇ ਇਹਨੂੰ। ਪੰਦਰਾਂ ਮਿੰਟ ਦਾ ਪਹਿਲਾਂ, ਪੰਦਰਾਂ ਦਾ ਬਾਅਦ 'ਚ।
ਉਹ ਦੇਖ ਲੈ ਯਾਰ, ਐ ਬਣਦੀ ਯਾਰ ਕਿਸ਼ਤੀ ਤੇ ਥੋੜਾ ਜਿਹਾ ਹੋ
ਉਹ ਬੈਠ ਕੇ ਖਾਵਾਂਗੇ ਯਾਰ ਕਿਤੇ ਬੈਠ ਕੇ
ਡਰਦੇ ਕਾਹਤੋਂ ਤੁਸੀਂ ਯਾਰ? ਅੱਗੇ ਨੇ ਬਾਬੇ, ਮਾਹੌਲ ਇੱਕ ਨੰਬਰ ਆ ਨਾ ਲੇਕ ਦਾ।
ਘਬਰਾਹਟ ਹੁੰਦੀ ਆ ਬਾਬੇ।
ਹਾਂ ਹਾਂ,
ਉਹ ਕਿਸ਼ਤੀਆਂ ਪਰਾਂ ਖੜੀਆਂ ਨੇ, ਕਾਊਂਟੈਕਟਰ ਕਟਾਉਣਾ ਆਪਾਂ ਬੋਚ ਕੇ ਕੇ ਪਰਾਂ ਹੀ ਛੇੜ ਲਿਆਉਣੇ, ਇੱਧਰ ਲੈ ਜਾਂਗੇ ਇਹਨੂੰ।
ਕਰਦੀ ਹੋਈ ਪਿੰਡਾਂ ਵਾਲੀ ਗੱਲ ਹੈ ਰੀ ਓਏ।
ਤਾਂ ਹੀ ਤਾਂ ਵੜਦਾ ਨੀ ਇਹਨਾਂ ਨੂੰ ਕੋਈ।
ਹਾਂ, ਤਾਂ ਹੀ ਤੁਹਾਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਸ਼ਹਿਰ ਵਾਲਾ ਮੂੰਹ ਹੈ ਨਹੀਂ ਤੁਹਾਡਾ।
ਇਹਨੂੰ ਐ ਪਤਾ ਮੈਂ ਕਿੰਨੇ ਦੇਸ਼ਾਂ 'ਚ, ਫੋਰ ਫੋਰ ਕੰਟਰੀਆਂ 'ਚ ਘੁੰਮ ਕੇ ਆਇਆ ਮੈਂ, ਇਹਨਾਂ ਨੂੰ ਕੀ ਪਤਾ ਨਲੀ ਮਾਰਨ ਰਹਿਣ ਸਹਿਣ ਦਾ।
ਕਿਹੜੀ ਕਿਹੜੀ ਚ?
ਕੰਬੋਡੀਆ, ਆਪਣਾ ਸਿੰਗਾਪੁਰ, ਮਲੇਸ਼ੀਆ, ਥਾਈਲੈਂਡ।
ਹੂੰ ਹੂੰ
ਇਹਨੂੰ ਕੀ ਜ਼ੂਰ ਆ ਨਲੀ ਵਾਲੇ।
ਸਹੀ
ਵੱਧ ਕਰਾ ਗਿਆ ਇੱਕ ਮੈਨੂੰ ਲੱਗਦਾ।
ਆ, ਸਹੀ ਗੱਲ ਆ। ਇੱਕ ਦੇਸ਼ ਨਾ ਪੁਸ਼ਪਿੰਦਰ ਵਾਂਗੂ ਜ਼ਿਆਦੇ ਝੰਡਾ ਲਾ ਗਿਆ ਇੱਕ ਦੇਸ਼ ਦਾ ਇਹ।
ਇੱਕ ਯਾਦ ਹੀ ਲਾ ਗਿਆ।
ਸਿੰਗਾਪੁਰ ਦਾ ਗਿਆ ਵੀ ਨਹੀਂ, ਉਹੀ ਲਗਾ ਗਿਆ ਐ ਓਏ, ਉਹੀ ਕਾਗਜ਼ਾਂ 'ਚ ਲਿਖਾਈ ਜਾਂਦਾ।
ਉਹ ਮੈਂ ਜਾਣਾ ਕੀ ਲੈ ਵੀ ਬੱਸ ਤੇ ਹੀ ਜਾਇਆ ਜਾਂਦਾ,
ਹਾਂ, ਫਿਰ ਗਿਆ ਕਿਉਂ ਨਹੀਂ?
ਪੈਸੇ ਮੁੱਕ ਗਏ।
ਪੁਸ਼ਪਿੰਦਰ ਵਾਂਗੂ ਹੀ ਝੰਡਾ ਲਾਈ ਜਾਂਦਾ ਤੂੰ ਵੀ। ਆ ਚੱਕੋ, ਮੈਂ ਕਹਿਣਾ ਗੇੜਾ ਦੇ ਕੇ ਜੀ ਪੂਰੀ ਲੇਕ ਜੀ ਦਾ ਯਾਰ, ਦੋ ਤਿੰਨ ਕਿਲੋਮੀਟਰ ਦੀਆਂ ਕਿਹੜਾ ਜਾਊ ਤੁਰ ਕੇ।
ਆਏ ਨਾ ਬੈਠ ਪੁੱਤ, ਮੋਟਰਸਾਈਕਲ ਨਹੀਂ ਤੇ ਹੂਟਰ ਦੇਖ ਲਾ।
ਉੱਪਰ ਹੂਟਰ ਨਾਲ ਕਿਉਂ ਬੱਖੀ ਬੱਖੀ ਕੁੱਟਣਗੇ।
ਡੰਡਾ ਵੀ ਪਿਆ ਬਾਈ, ਡੰਡਾ ਵੀ ਪਿਆ,
ਆਜੋ ਉਤਰੇ ਉਹ ਆ ਆਉਂਦਾ ਬਾਈ।
ਆਈ ਜਾਵੇ ਫਿਰ। ਉਰੇ ਫਿਰ ਪਹਾੜ ਨੇ, ਉਰੇ ਧੁੰਦ ਵਾਲੀ ਆ, ਕੱਲ ਨੂੰ ਆਵਾਂਗੇ। ਬਾਬੇ ਲੈ ਇਹਦਾ ਬਾਲੇ ਉਰੇ ਦਾ ਧੁੰਦੇ ਧੁੰਦਾ ਬੰਦੇ ਨੂੰ ਬੰਦਾ ਨਹੀਂ ਦਿੰਦਾ। ਹੋਰ
ਬਲੌਕ ਕਰ ਦੇ।
ਚੰਗਾ ਬਾਬੇ, ਬਲੌਕ ਵਾ ਠੀਕ ਆ।
ਅਸੀਂ ਬਾਹਰ ਆ ਗਏ ਵਲੌਗਰ।
ਨਾ ਨਾ ਪੰਜ ਸੱਤ ਹਜ਼ਾਰ ਹੋਰ ਪਾ ਦੋ, ਮੁੱਕ ਗਏ ਵੈਸੇ।
ਕਿਉਂ ਓਏ, ਕਿਵੇਂ ਰਿਹਾ ਮਾਹੌਲ ਲੇਕ ਵਾਲਾ?
ਜਮਾ ਸਰਾ।
ਸਾਡੇ ਨਾਲ ਜੀ ਬਹੁਤ ਜ਼ਿਆਦਾ ਸਕੈਮ ਹੋਏ ਉਰੇ।
ਸਕੈਮ ਕਿਵੇਂ?
ਇੱਕ ਤਾਂ ਅਸੀਂ ਨੇ ਲੈਤੀ ਆਪਣੀ ਬੇਲਪੂਰੀ, ਇੱਕ ਅਸੀਂ ਨੇ
ਉੱਚੀ ਬੋਲ ਮਾੜਾ ਜਿਹਾ।
ਬੇਲਪੁਰੀ ਬੇਲਪੁਰੀ
ਲੈਤੀ ਬੇਲਪੂਰੀ, ਉਹਦੇ ਉੱਤੇ ਇੰਨਾ ਕੁ ਭੁਜੀਆ ਪਾਇਆ ਹੋਇਆ, ਥੋੜਾ ਇੱਕ ਗਿਰੂ ਤੇਰਾ ਥੱਲੇ ਉਹ ਸੁੱਕੀਆਂ ਖਿੱਲਾਂ ਨਹੀਂ ਹੁੰਦੀਆਂ ਗੁਰਦੁਆਰੇ ਵਾਲੀਆਂ, ਉਹ ਦੀ ਬਾਬੇ ਸਾਰੀ ਜਮਾਂ ਸੜੀ ਹੋਈ ਗੱਲ ਆ।
ਨੀਚੇ ਕਿਦੀ ਖੇਲਾ। ਹੋਰ ਇੱਕ ਸਕੈਮ ਜਿਹੜਾ ਟਿਕਟ ਵਾਲਾ ਹੋਇਆ, ਉਹ ਵੀ ਦੱਸ ਦੇ ਮਾੜਾ ਜਿਹਾ ਦਰਸ਼ਕਾਂ ਨੂੰ।
ਟਿਕਟ ਵਾਲਾ ਬਾਬੇ ਸਭ ਤੋਂ ਪਹਿਲਾਂ ਤਾਂ ਸਾਨੂੰ ਐਂ ਦੀ ਵੀ ਢਾਈ ਢਾਈ ਸੌ ਦੂ ਭੈਣ ਪੰਦਰਾਂ ਸੌ ਮੰਗਣ ਲੱਗੇ।
ਢਾਈ ਸੌ ਕਹਿ ਕੇ ਪੰਦਰਾਂ ਸੌ।
ਦੇਖ
ਇਹ ਫਿਰ ਬਾਈ ਕਿਸ਼ਤ ਚ ਬਣੀ ਜਿਹੜੇ ਹੈਗੇ, ਮਹਿੰਗਾਈ ਬਹੁਤ ਕਰ ਰੱਖੀ ਹੋ ਰਹੀ ਸਰਕਾਰ ਨੇ।
ਬਜਟ ਦੀ ਕੋਈ ਕਮੀ ਨਹੀਂ, ਜੇ ਤੈਨੂੰ ਹੁਣ ਗੱਡੀ 'ਚ ਜਾ ਕੇ ਕੈਸ਼ ਦਿਖਾਉਂ ਥੋੜਾ ਡਰ
ਹਾਂ ਹਾਂ, ਗੱਡੀ 'ਚ ਰੱਖ ਕੇ ਕਾਹਤੋਂ ਆਏ ਦੀ ਫਿਰ ਤੂੰ ਕੈਸ਼
ਪੈਸੇ ਗੱਡੀ 'ਚ ਪਏ ਤੇ
ਉਰੇ ਅੰਦਰ ਉਰੇ ਕੋਈ ਕੱਢ ਲਏ।
ਕੱਢਣ ਨੂੰ? ਕਿਹੜਾ ਕਰੋੜਾਂ ਰੁਪਈਏ ਦੀ, ਦਸ ਹਜ਼ਾਰ ਦਾ ਰੁਪਈਆ ਦੀ ਹੈ।
ਕਾਪੀ ਦੀ ਬੰਨੀ ਹੋਈ ਕਾਪੀ ਆ ਬੰਨੀ ਹੋਈ ਪੰਜਾਹ
ਕਿੰਨੇ ਹਜ਼ਾਰ ਦੀ? ਬਸ
ਤਾਂ ਬਹੁਤ ਹੈ।
ਚੱਲ ਕੋਈ ਨਹੀਂ, ਤੁਹਾਨੂੰ ਕਿਤੇ ਹੋਰ ਲੈ ਚੱਲਦੇ ਆ ਹੁਣ।
ਆਜੋ ਪਾਣੀ ਪੀਏ, ਪਾਣੀ ਪੀਏ।
ਹਾਂ ਪਾਣੀ ਪੀ ਲਓ ਫਰੀ ਵਾਲਾ।
ਪਾਣੀ ਪੀ ਲਓ। ਕੀ ਕੀ ਤੁਸੀਂ ਰਿਚ ਰਿਚ ਕਰੀ ਜਾਂਦੇ? ਤੁਸੀਂ ਵੀਹ ਦੀ ਬੋਤਲ ਤਾਂ ਲੈ ਨਹੀਂ ਸਕਦੇ ਪਾਣੀ ਦੀ, ਪਾਣੀ ਦਾ ਵਾਟਰ ਕੂਲਰ ਦੇ ਵੀਰੋ ਤੁਸੀਂ।
ਨਹੀਂ ਪੀਵਾਂਗੇ ਯਾਰ।
ਆਪਣੇ ਅੰਕਲ ਦਾ ਮੋਟਰਸਾਈਕਲ ਖੜਾ।
ਐਂ ਪਤਾ ਤੁਹਾਨੂੰ ਵੀ ਜਿਹੜੇ ਏਰੀਏ 'ਚ ਤੁਸੀਂ ਫਿਰਦੇ ਹੋ ਬੈਨ ਆ ਉਰੇ ਆਉਣਾ ਲੱਲ ਬੱਲ ਦਾ।
ਬਾਬੇ ਅਸੀਂ ਅਸੀਂ ਹੁਣ ਲੈ ਲੈ ਥੋੜੀਆਂ ਤਾਂ ਵੀਆਈਪੀ ਆ, ਇਹਨੂੰ
ਵੀਆਈਪੀ ਆ।
ਹਾਂ,
ਪੁੱਛ ਲੈ ਕਿਆ ਗੱਲ ਕਰਦਾ ਯਾਰ, ਫੁੱਲ ਪਹੁੰਚ ਆ ਆਪਣੀ।
ਬੋਟਿੰਗ ਵਾਲੀ ਸਾਰੀ ਪੰਜਾਬ ਪੁਲਿਸ ਕਹਿੰਦਾ ਉਰੇ ਰਹਿੰਦੀ ਆਪਣੀ। ਆਹ ਖੜਾ ਕਹਿੰਦਾ ਚੋਬਰ, ਕੱਢ ਲਈ ਉਹਨੇ ਕਿਸ਼ਤੀ ਜੀ ਆਪਦੀ, ਕਹਿੰਦਾ ਆ ਜਾਓ।
ਹੁਣ ਜਾਣ ਸਾਰ ਬਾਬੇ ਜਾਣ ਸਾਰ ਡੇਢ ਸੌ ਡੰਡ ਮਾਰਨਾ ਆਪਾਂ ਨੇ ਜਿੰਮ ਚ ਬਸ।
ਹਾਂ, ਪੰਜਾਬ ਪੁਲਿਸ ਦੀ ਭਾਈ ਸਪੋਰਟਸ ਅਕੈਡਮੀ ਜਾ ਕੇ ਤਾਂ ਲੈ ਕਿਤੇ
ਕੌਣ ਦੇਵ ਹੈਗੇ ਦੀਪਾਂਸ਼ੂ
ਲਾਇਆ ਕਰ ਜਿੰਮ ਕਣੀ ਵੜ ਜਾਓ ਪਹਿਲਾਂ। ਓਏ ਜਿੰਮ ਲਾਈਏ ਘੰਟਾ, ਚਲੋ ਗਾ ਓਏ। ਹੈਲੋ, ਮੂਰਦੀ ਲੰਘੇ ਜਿੰਮ ਦੇ ਪਹਿਲਾਂ ਤਾਂ ਕਹਿੰਦੀ ਡੰਡ ਮਾਰਾਂਗੇ ਜਿੰਮ 'ਚ।
ਜਿੰਮ ਦੀ ਕੌਣ ਆ, ਕਿਹਨੇ ਵਾੜਿਆ ਤੈਨੂੰ ਉਰੇ? ਇਧਰ ਸਾਡੀ ਐਂਟਰੀ ਹੈ।
ਆ ਕਿਵੇਂ ਚੌੜੀਆਂ ਲੱਤਾਂ ਕਰੀ ਜਾਂਦਾ ਆ ਕੇ ਨਹੀਂ ਗਿਆ ਸਾਰਾ ਆ ਗਏ। ਉਸਤਾਦ ਹੋਰੀ ਪੁੱਜੇ ਨੇ। ਰਨਿੰਗ ਕਰਨ ਚੱਲਿਆ ਬਾਈ?
ਬਿਲਕੁਲ ਬਾਈ।
ਕਿੰਨੇ ਕਿਲੋਮੀਟਰ ਲੈ ਕੇ ਆਏਗਾ?
ਬਸ ਥੋੜੀ ਕਰਨੀ ਆ, ਉਹ ਆ ਗਈ ਟੀਮ।
ਕਿੱਥੇ ਆ ਭੱਜਾਂ ਦੇ ਆਪਣੀ ਨੇ ਬੰਦੇ
ਉਹ ਆ ਆਉਂਦੀ ਭੱਜੀ ਆਪਣੀ ਨੇ ਬੰਦੇ।
ਲੈ ਰਲ ਜਾ ਫਿਰ ਨਾਲ ਕਰਾਂ, ਖਿੱਚ ਦੋ ਕਰਾਂ।
ਖਮਾ ਖਮਾ।
ਕਿੰਨੇ ਕਿਲੋਮੀਟਰ ਜਾਓਗੇ ਇੱਧਰ?
ਇੱਥੇ ਜਾਵਾਂਗੇ ਵੀਰੇ ਦੋ ਕਿਲੋਮੀਟਰ ਗਾਂਹ ਨੂੰ।
ਦੋ ਕਿਲੋਮੀਟਰ ਜਾਓਗੇ, ਦੋ ਮੁੜ ਕੇ ਆਓਗੇ ਉੱਥੇ।
ਹਾਂ, ਦੋ ਕਿਲੋਮੀਟਰ ਆਵਾਂਗੇ, ਚਾਰ ਕਿਲੋਮੀਟਰ ਬਣ ਗਈ ਆ। ਮੁੰਡਾ ਸੁਖਦੀਪ ਲੰਬੀ।
ਐਨ ਵਧੀਆ, ਐਨ ਵਧੀਆ, ਖਿੱਚ ਦੋ ਕਰਾਂ ਕੰਮ ਮੁੰਡਿਓ।
ਗਾਣਾ ਚੱਲ ਰਿਹਾ ਤੁਹਾਡਾ?
ਸਾਨੂੰ ਗੱਡੀ ਲੈਤੀ ਜੱਸੂ ਨੇ।
ਜੱਸੂ ਨੇ ਜੱਸੂ ਨੇ ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ।
ਓਇਆ ਚੱਲਦੇ ਆ। ਰਾਤਾਂ ਤੇ ਉੱਤਰ ਜਾ ਵੀ।
ਮਾਰੋ ਓਏ ਜ਼ੋਰ ਨਾਲ।
ਓਏ ਆਪਾਂ ਤਾਂ ਇੱਧਰ ਚਲੋ,
ਇੱਧਰ ਆ, ਇੱਧਰ ਕੀ ਹੈ?
ਚੱਕ ਲਾਂਗੇ ਗੱਡੀ।
ਇੱਧਰ ਪੁਲਿਸ ਵਾਲਿਆਂ ਨਾਲ ਯਾਰ ਇਹਨੂੰ ਕੋਈ ਚੱਕਰ ਨਹੀਂ, ਸਿਕਿਉਰਿਟੀ ਲੱਗੀ ਹੋਈ ਆਪਣੇ ਨਾਲ ਚਾਰ ਬੰਦੇ ਦੇਖ, ਪਰ ਵਰਦੀ 'ਚ ਨਹੀਂ ਹੈਗੇ।
ਨਹੀਂ ਆ ਵਰਨਾ ਹੀ ਆ,
ਕੀ ਇਹ ਗੱਡੀ ਆ, ਗੱਡੀ ਆ,
ਗੱਡੀ ਆ, ਗੱਡੀ ਆ, ਵਰਨਾ ਹੀ ਆ,
ਵਰਨਾ ਹੀ ਆ, ਵਰਨਾ ਹੀ
ਰੁਕੀ ਆ, ਰੁਕੀ ਆ, ਰੁਕੀ ਆ।
ਵਰਨਾ ਹੀ ਆ। ਹੈਗੀ ਕਿੱਥੇ ਆ?
ਅਸੀਂ ਨਹੀਂ।
ਹੈ ਬੋਚ ਕੇ ਲੰਗੀ ਪੁੱਤ, ਬੋਚ ਕੇ, ਰੋਕ ਕੇ ਰੋਕ ਕੇ ਰੋਕ ਕੇ।
ਕਿੱਥੇ ਹੀ ਆ, ਕਿੱਥੇ ਹੀ ਆ, ਕਿੱਥੇ ਹੀ ਆ।
ਚਲੋ ਆਜੋ ਕਰਾਂ, ਕੋਈ ਚੱਕਰ ਨਹੀਂ, ਆਜੋ ਕ੍ਰਾਸ ਕਰਾਵਾਂ।
ਉਹ ਮੂਰੇ ਵੀ ਦੇਖ ਲੈ।
ਖੜ ਜਾਓ ਪੁੱਤ, ਖੜ ਜਾਓ। ਚਲੋ ਵੀ ਮੁੰਡੇ ਓਏ ਚੱਲੀਏ, ਕਰੋ ਗੱਡੀ ਬੰਦ ਆ।
ਚੰਡੀਗੜ੍ਹ ਵੀ ਬ੍ਰਾਂਚ ਆ ਚੰਡੀਗੜ੍ਹ ਜਿਵੇਂ ਆਪਣਾ ਨਿਊ ਚੰਡੀਗੜ੍ਹ ਹੈ। ਆ ਆਪਣਾ ਕੀ ਬੋਲਦੇ ਆ ਉਹਨੂੰ, ਖੜ ਜਾ।
ਇੱਧਰ ਬਾਈ ਨੂੰ ਕਾਲ ਆਈ ਹੋਈ ਆ। ਹਾਂਜੀ ਸਰ, ਕਿੱਧਰ ਜਾਣਾ ਪਸੰਦ ਕਰੋਗੇ ਹੁਣ ਤੁਸੀਂ?
ਹੁਣ ਅਸੀਂ ਜਾਵਾਂਗੇ
ਆਪਣਾ ਪਤਰਾ ਆਪਾਂ ਵੀਰੇ
ਲਾਟਾ ਮਾਲ,
ਕਿਹੜਾ?
ਕੀ ਪੈਂਦਾ ਯਾਰ?
ਲਾਟਾ ਮਾਲ, ਲਾਟਾ ਮਾਲ।
ਲਾਟਾ ਮੋਲ। ਅਲਾਟਾ ਮਾਲ, ਨਿਊ ਮਾਲ ਬਾਈ ਓਪਨ ਹੋਇਆ
ਓਕੇ,
ਓਏ ਓਏ, ਇਹਦੀ ਨਹੀਂ, ਇਹਦੀ ਗਲਤੀ ਨਹੀਂ, ਇਹ
ਚੰਡੀਗੜ੍ਹ ਦੇ ਵਿੱਚ, ਅਲਾਟਾ ਮਾਲ।
ਹੈ ਕਿੱਥੇ ਹੈ?
ਵਿਚਾਰਾ ਪਹਿਲੀ ਵਾਰ ਆਇਆ।
ਨਹੀਂ ਕਿਆ ਸਰ?
ਕਹਾਂ ਚੱਲੇ ਬਾਈ?
ਚਲੋ ਠੇਕੇ ਵੱਲ ਨੂੰ ਸਰ,
ਕੀ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ।
ਠੀਕ ਹੈ,
ਮਿਹਨਤ ਕਰਕੇ ਆਇਆ, ਗਲੂਕੋਜ਼ ਲੈਣਾ।
ਤੇਰੀ ਭੈਣ
ਉਹ ਆਪਣਾ
ਚਲੋ ਜੀ ਚੱਲ ਵੜਦੇ ਆ, ਕੋਈ ਗੱਲ ਨਹੀਂ।
ਬਸੋਲੀ ਕਹਿੰਦਾ ਚੰਗਾ
ਕੈਂਸਰ ਹਾਰਟ ਦੀ ਜਗ੍ਹਾ ਚ ਹੈ।
ਤੋਰੀ ਵਾਲੇ
ਉਹ ਚ ਦੇਖ ਲਾ।
ਮਾਲੀ ਆ, ਮਾਲੀ ਆ।
ਅੱਛਾ।
ਐਂ ਕਰ ਓਏ, ਐਂ ਦੱਸ ਅੱਜ ਤੂੰ ਖਾਣਾ ਕੀ ਹੈ? ਚਿਕਨ ਚ ਕਿਹੜੀ ਆਈਟਮ ਖਾਣੀ ਹੈ?
ਮੈਂ ਤਾਂ ਖਾਉਂ ਵੀਰੇ ਮਟਨ, ਮਟਨ ਬੱਕਰਾ।
ਮਟਨ ਖਾਏਗਾ? ਆਦੀ ਬੱਕਰਾ ਲੈ ਪਾ ਆਪਣੀ ਬਾਈ।
ਹਾਂ
ਲਓ ਤੁਸੀਂ ਬੱਕਰਾ, ਮੈਂ ਅੱਗੇ ਦਿਖਾ ਕੇ ਲਿਆਉਣਾ ਵੀ ਕੀ ਕੀ ਉਰੇ ਮਿਲਦਾ। ਚੱਕੋ ਭਾਈ ਓਏ ਕਲੇਜੀ ਪੋਟਾ, ਆ ਚੱਕੋ ਪੋਟਾ ਕਲੇਜੀ ਜੀ ਕਹਣਾ। ਆ ਕੀ ਆ? ਆ ਤਾਂ ਸੂਰ ਲੱਗਦਾ ਬਈ ਮੈਨੂੰ ਤਾਂ ਓਏ। ਆ ਬਈ ਆ ਮੱਛੀ ਚੱਲਦੀ ਆ ਕਟਿੰਗ ਆ। ਇੱਧਰ ਵੀ ਮੱਛੀ ਐ, ਇੱਧਰ ਵੀ ਮੱਛੀ। ਆ ਸੂਰ ਆ ਗੱਲਾਂ ਉਰੇ। ਖਾ ਕੇ ਡੇਢ ਕਿਲੋ ਬੱਕਰਾ ਬਈ।
ਓਏ ਭਲਾ
ਆ ਬਰਗਰ ਲਪੇਟ ਤੇ ਆ ਕੇ ਉਰੇ ਅਠਾਸੀ ਵਾਲੇ ਫਲੈਟਾਂ ਕੋਲ।
ਉਹ ਦੇਖ ਲੈ, ਕੁੱਤੇ ਨੂੰ ਖਵਾਉਣ ਲੱਗ ਰਿਹਾ ਨਾਲ।
ਇਹਨੂੰ ਕਹਿੰਦਾ ਆ ਜਾ ਬਈ ਖਾ ਲਾ। ਰੱਜ ਨੂੰ ਚੱਜ ਹੋ ਰਹੇ ਨੇ। ਇੱਧਰ ਸਵੀਟ ਕੋਰਨ ਖਾ ਰਿਹਾ ਸਾਡਾ ਭਰਾ ਅਕਬਰ ਖਾਨ। ਕਹਿੰਦੇ ਤੂੰ ਨਹੀਂ ਖਾ ਤੇਰੀ ਭੈਣ।
ਓਏ ਭੈਣ ਚੋਦ ਗੰਦ।
ਨਹੀਂ ਤੁਸੀਂ ਆ ਉਰੇ ਫਿਰ ਨਜ਼ਾਰਾ ਲੈ ਰਹੇ ਹੋ ਫੁੱਲ।
ਹਾਂ, ਉਹ ਆਪਣੇ ਪਿੰਡ ਵਾਲੇ ਫੁੱਲ ਐਨ ਪੂਰਾ ਚੱਲਾ ਬਾਬੇ ਉਰੇ।
ਹਾਂ ਹਾਂ, ਘੱਟੋ ਘੱਟ ਕਿੰਨੇ ਪੈਸੇ ਲੱਗੇ ਆਪਣੇ ਹੁਣ ਤੱਕ?
ਸਾਰੇ ਆਓ, ਰੁਪਈਆ ਲੈ ਕੇ ਆਓ ਪੰਜਾਹ ਹਜ਼ਾਰ ਘੱਟੋ, ਫੇਰ ਗੱਲ ਬਣੂ। ਆਪਣਾ ਲੱਗ ਗਿਆ ਬਈ ਘੱਟੋ ਘੱਟ ਪੈਂਤੀ ਨਾ ਪੱਚੀ ਕੁ ਲੱਗਿਆ ਇਹ, ਪੱਚੀ ਲੱਗ ਗਿਆ।
ਹੈ ਪੱਚੀ ਹਜ਼ਾਰ ਕਾ ਕਿਉਂ ਨਹੀਂ? ਓਏ ਓਏ ਉਰੇ ਆਓ ਦੋਨੇ, ਚੁੱਪ ਕਰ, ਉਰੇ ਆਓ ਦੋਨੇ।
ਉਹ ਫੋਗ ਲੈਂਪ ਭੰਨ ਤਾ, ਉਹ ਦਿਖਾ,
ਗੱਪ ਮਾਰਨਾ ਕੋਈ ਦੇਖ ਕੇ ਤਾਂ ਸਿੱਟ ਲਿਆ ਕਰੋ ਜਿਹੜਾ ਰੁੜ ਜੇ।
ਗੱਲ ਸੁਣਾ, ਇਹਦੇ ਦਾ ਪੈਂਤੀ ਕਹਤਾ, ਮੈਂ ਦੱਸਦਾ ਤੈਨੂੰ ਪੱਚੀ ਪਤਾ ਕਾਹਤੇ ਲੱਗ ਗਿਆ।
ਪੱਚੀ ਹਜ਼ਾਰ ਕਿਉਂ ਪ੍ਰਭਾਵ ਪਾਈ ਜਾਂਦੇ ਹੋ? ਹਾਂ ਖੜ ਜਾ।
ਸੱਤ ਤਾਂ ਆਪਣਾ ਉਹ ਤੇ ਲੱਗ ਗਿਆ,
ਉਹ ਫੋਗ ਲੈਂਪ ਦਿਖਾ ਗੱਡੀ ਦਾ।
ਹਾਂ ਠੀਕ ਆ।
ਉੱਥੇ ਉੱਤੇ ਬੈਠੇ ਸੀ, ਠੀਕ ਆ, ਸੱਤ ਤੇ ਇਹ ਪੰਜ ਹਜ਼ਾਰ ਦਾ ਤੇਲ ਖਾ ਗਈ ਗੱਡੀ।
ਹਾਂ ਹੂੰ ਠੀਕ ਆ। ਪੰਜ ਸੱਤ
ਹਾਂਜੀ
ਆ ਫੋਗ ਲੈਂਪ, ਫੋਗ ਲੈਂਪ।
ਤੇ ਪੰਜ ਬਾਰਾਂ।
ਹੈ, ਹਜ਼ਾਰ ਰੁਪਏ ਦਾ ਫੋਗ ਲੰਗ ਹਾਂ, ਸਿੱਧਾ ਤੇਰਾ।
ਹੂੰ ਹਜ਼ਾਰ ਰੁਪਏ ਦਾ, ਤੇਰਾਂ ਹਜ਼ਾਰ। ਹਾਂ,
ਬਾਕੀ ਤੂੰ ਲਾ ਲਾ ਹੁਣ ਆਪਾਂ ਡੈਡੀ ਵਾਸਤੇ ਦਾਰੂ ਲੈ ਕੇ ਜਾਣੀ ਆ ਪੰਜ ਹਜ਼ਾਰ ਦੀ।
ਇਹ ਕੁੱਤਿਆਂ ਵਾਲੀ। ਅੱਛਾ, ਉਹ ਵੀ ਇਹ 'ਚ ਐਡ ਕਰੇਗਾ।
ਹਾਂ, ਉਹ ਵੀ ਇਹ ਚ ਐਡ ਵੀ ਹੋਣਾ, ਮਤਲਬ ਕੀ ਹੋ ਗਿਆ।
ਅਕਬਰ, ਕੀ ਕਹਿਣਾ ਚਾਹੇਗਾ ਇਹਨਾਂ ਬਾਰੇ ਯਾਰ?
ਕਹਿੰਦਾ ਪਹਿਲਾਂ ਕਰਨ ਔਜਲਾ ਗਾ, ਦੂਜਾ ਡੈਡੀ ਆ ਜੈਗਰ ਪੀਂਦਾ।
ਹਾਂ, ਜਿਹੜਾ ਜੈਗਰ ਪੀਂਦਾ ਹਨਾ। ਹਾਂ,
ਇਹੀ ਦੋ ਮੇਰਾ ਡੈਡੀ ਬ੍ਰਾਂਡ ਇਹ ਪੀਂਦਾ,
ਕਿਵੇਂ ਗਾਉਂਦਾ ਗੁੰਦਾ ਬਈ ਉਹ ਵੀ?
ਬਹੁਤ ਸੋਹਣਾ ਗਾਉਂਦਾ।
ਨਾ ਮੇਰੀ ਗੱਲ ਸੁਣ, ਹੁਣ ਉਰੋਂ ਨਿਬੜ ਗਿਆ ਬਈ, ਰੱਜ ਲੈ ਪੁੱਜ ਲੈ, ਠੀਕ ਆ।
ਹੁਣ ਤਾਂ ਵੀਰੇ ਇਦੋਂ ਇਦੋਂ ਬਾਅਦ ਕਲੱਬ ਜਾਣਾ ਹੋਰ ਲੈ ਹਜੇ ਕੀ ਹੈ।
ਕ- ਹਜੇ ਜਾਣਾ ਕਲੱਬ ਅੜਿਆ ਖੜਾ ਜੇ ਓਏ। ਉਹ ਯਾਰ ਪਤਾ ਕੀ ਚੱਕਰ ਆ, ਹੁਣ ਜੇ ਕਲੱਬ ਵਾਗੇ ਨਾ ਬਲੌਗ ਇੱਧਰ ਦਾ ਨਾ ਇੱਧਰ ਦਾ।
ਉਹ ਪਰ ਉਹ ਆਇਆ ਕਲੱਬ ਦਾ ਜਾਣਾ ਜ਼ਰੂਰੀ ਹੈ।
ਕਿਉਂ?
ਇੱਥੇ ਆਪਣੇ ਬੰਦੇ ਨੇ ਮੂਹਰੇ ਬੈਠੇ ਹੁੰਦੇ ਨੇ ਜਿਹੜੇ ਆਪਣੀ ਉਹਨਾਂ ਨਾਲ ਫੁੱਲ ਆ।
ਕਿਹੜੇ? ਅੱਛਾ, ਹਾਂ, ਜੇ ਕਿਸੇ ਨੇ ਬਈ ਜਾਣਾ ਹੋਵੇ, ਐਂਟਰੀ ਉਂਟਰੀ ਕਰਵਾ ਦੋਗੇ ਤੁਸੀਂ?
ਕੋਈ ਚੱਕਰ ਨਹੀਂ, ਮੈਨੂੰ ਕਦੋਂ ਮਰਜ਼ੀ ਫੋਨ ਕਰ ਸਕਦੇ ਨੇ।
ਨੰਬਰ ਬੋਲ ਦਿਓ ਮਾੜਾ ਜਿਹਾ ਵੀਡੀਓ 'ਚ।
ਬਾਹਠ ਅੱਠ ਸੌ ਇੱਕ ਪਚਵੰਜਾ ਅੱਠ ਸੌ ਐਕਸ ਐਕਸ ਐਕਸ। ਫਿਰ ਪਤਾ ਉਹ ਵਾਲੇ ਨੇ ਫੈਨ ਵਾਲੇ ਨੇ, ਉਹਦੀ ਵੀ ਤੈਨੂੰ ਪਤਾ ਕਾਲਿੰਗ ਆ ਜਾਂਦੀ ਹੈ।
ਬਗਾਰਾਂ ਬੜੀਆਂ ਪਈਆਂ ਨੇ। ਸਹੀ ਗੱਲ ਹੈ। ਓਏ ਆ ਜਾਓ ਜੇ ਰੱਜ ਗਏ।
ਉਹ ਫਲਾਣੀ ਰਾਜ ਦਾ ਭਾਈ।
ਕਰਦੇ ਕਰਦੇ ਹਟੇ ਨਹੀਂ ਫਿਰ ਨਾ। ਜਦੋਂ ਜੀ ਕਰਦਾ ਚੱਕ ਕੇ ਮੂੰਹ ਬਿੰਦਰ ਆ ਜਾਂਦਾ, ਕਦੇ ਅਕਬਰ ਕਦੇ ਤੁਸੀਂ, ਅਹੀਂ ਰਹਿ ਗਏ ਫਿਰ ਆਪਾਂ ਤਾਂ ਕਲੱਬ ਛੱਡਣ ਜੋਕਰੇ ਤੁਹਾਨੂੰ। ਚਲੋ ਭੈਣ ਕੇ ਲਾਕੜੇ ਆ ਆ ਆ।
ਨਾਚ ਪਾਵਾਂਗੇ ਦੇਖ ਕੇ ਚੜਾਈ ਫੈਨ ਬੜੇ ਨੀ ਹਰੇਕ ਦੇ ਹੋ ਚੈਂਪੀਅਨ ਡੇਲੀ ਬਿਗ ਬਾਸ ਨਹੀਂ ਉਹ ਦੇਖਦੇ ਨੀ ਚੈਂਪੀਅਨ ਡੇਲੀ ਬਿਗ ਬਾਸ ਨਹੀਂ ਉਹ ਦੇਖਦੇ। ਆਓ ਇੱਕ ਨੂੰ ਜੇ ਕੰਮ ਬਾਕੀ ਘਰੇ ਕਿਵੇਂ।